ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੇ ਸਮਾਜਿਕ ਰਿਸ਼ਤੇ ਨੇ ਨਾ, ਉਹਨਾਂ ਦੀਆਂ ਤਿੰਨ ਧਾਰਾਵਾਂ ਨੇ, ਨਾਨਕੇ, ਦਾਦਕੇ ਤੇ ਸਹੁਰੇ। ਕੁਝ ਰਿਸ਼ਤੇ ਤੁਹਾਡੇ ਬਣ ਗਏ ਮਾਂ ਕਰਕੇ, ਮੇਰਾ ਮਤਲਬ ਨਾਨਕਿਆਂ ਕਰਕੇ। ਕੁਝ ਰਿਸ਼ਤੇ ਬਣ ਗਏ ਪਿਓ ਕਰਕੇ, ਮੇਰਾ ਮਤਲਬ ਹੈ ਦਾਦਕਿਆਂ ਕਰਕੇ, ਤੇ ਕੁਝ ਰਿਸ਼ਤੇ ਬਣ ਗਏ ਤੁਹਾਡੇ ਸਹੁਰਿਆਂ ਕਰਕੇ। ਹੁਣ ਇਹ ਤਿੰਨ ਧਾਰਾਵਾਂ ਨੇ ਜਿਹੜੇ ਮੇਨਲੀ ਨੇੜੇ ਵਾਲੇ ਤੁਹਾਡੇ ਰਿਸ਼ਤੇ ਨੇ। ਇਹਨਾਂ ਰਿਸ਼ਤਿਆਂ ਦੇ ਅੰਦਰ ਜਦੋਂ ਅੱਜ ਨੇੜੇ ਹੋ ਕੇ ਵੇਖੀਏ ਤੇ ਰਿਸ਼ਤੇ ਨੇੜੇ ਦੇ ਨੇ, ਪਰ ਰਿਸ਼ਤਿਆਂ ਦੇ ਅੰਦਰ ਦੂਰੀਆਂ ਬਹੁਤ ਜ਼ਿਆਦਾ ਨਜ਼ਰ ਪੈ ਰਹੀਆਂ ਨੇ। ਰਿਸ਼ਤਿਆਂ ਦੇ ਅੰਦਰ ਜਿਹੜਾ ਰਿਸ਼ਤਿਆਂ ਦਾ ਗ੍ਰਾਫ ਹੈ, ਉਹ ਪੈਰੋਂ ਪੈਰ ਡਿੱਗਦਾ ਹੋਇਆ ਨਜ਼ਰ ਪੈ ਰਿਹਾ, ਦੂਰੀਆਂ ਵੱਧਦੀਆਂ ਹੋਈਆਂ ਨਜ਼ਰ ਪੈ ਰਹੀਆਂ ਨੇ, ਮਨ ਮੁਟਾਵ ਬਣਦੇ ਨਜ਼ਰ ਪੈ ਰਹੇ ਨੇ, ਬੋਲ ਬਾਣੀ ਬੰਦ ਹੁੰਦੀ ਨਜ਼ਰ ਪੈ ਰਹੀ ਹੈ। ਗਲਵੱਕੜੀਆਂ ਪੈਣੀਆਂ ਸਨ, ਪਰ ਗਲਵੱਕੜੀਆਂ ਪੈਣ ਦੀ ਬਜਾਏ ਘਟਦੀਆਂ ਨਜ਼ਰ ਆ ਰਹੀਆਂ ਨੇ। ਇੱਕ ਦੂਜੇ ਕੋਲੋਂ ਮੂੰਹ ਫੇਰ ਕੇ ਨਿਕਲ ਜਾਂਦੇ ਨੇ। ਇਹ ਜਿਹੜੇ ਰਿਸ਼ਤੇ ਨੇ, ਇਹਨਾਂ ਰਿਸ਼ਤਿਆਂ ਤੋਂ ਇਲਾਵਾ ਕੁਝ ਰਿਸ਼ਤੇ ਇਸ ਤਰ੍ਹਾਂ ਦੇ ਨੇ ਜਿਹੜੇ ਤੁਹਾਡੇ ਉਮਰ ਭਰ ਨਾਲ ਨਿਭਦੇ ਨੇ। ਉਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਸਮਾਜ ਦੇ ਅੰਦਰ ਚੱਲਦਿਆਂ ਚੱਲਦਿਆਂ ਬਣਨ ਵਾਲੇ ਸਮਾਜਿਕ ਰਿਸ਼ਤੇ, ਰਾਜਨੀਤਿਕ ਰਿਸ਼ਤੇ, ਧਾਰਮਿਕ ਰਿਸ਼ਤੇ ਜਾਂ ਕਈ ਰਿਸ਼ਤਿਆਂ ਨੂੰ ਹੋਰ ਨਾਮ ਦਿੱਤੇ ਜਾ ਸਕਦੇ ਨੇ। ਪਰ ਜਿਹੜੇ ਖੂਨੀ ਰਿਸ਼ਤੇ ਨੇ, ਉਹ ਤਕਰੀਬਨ ਇਹ ਤਿੰਨ ਹੀ ਧਾਰਾਵਾਂ ਨੇ, ਇਸ ਤੋਂ ਵੱਧ ਨਹੀਂ ਹੈ। ਖੈਰ, ਰਿਸ਼ਤਿਆਂ ਦੀ ਇੱਕ ਤੇ ਹੁੰਦੀ ਹੈ ਤੁਹਾਡੇ ਆਪਣੀ ਉਮਰ, ਸਰੀਰ ਦੀ ਉਮਰ, ਕਿਸੇ ਦੀ ਦਸ ਸਾਲ, ਵੀਹ ਸਾਲ, ਪੰਜਾਹ ਸਾਲ, ਅੱਸੀ, ਨੱਬੇ, ਸੌ ਸਾਲ। ਪਰ ਦੂਜੀ ਹੁੰਦੀ ਹੈ ਰਿਸ਼ਤਿਆਂ ਦੀ ਉਮਰ। ਰਿਸ਼ਤਿਆਂ ਦੀ ਉਮਰ ਤੁਸੀਂ ਆਪ ਬਣਾਉਣੀ ਹੁੰਦੀ ਹੈ। ਕਿਸੇ ਰਿਸ਼ਤੇ ਨੂੰ ਪਾਲਣਾ ਹੈ ਤੁਸੀਂ, ਦਸ ਸਾਲ ਪਾਲਣਾ ਹੈ, ਨਿਭਾਉਣਾ ਹੈ, ਵੀਹ ਸਾਲ ਨਿਭਾਉਣਾ ਹੈ, ਤੀਹ ਸਾਲ ਨਿਭਾਉਣਾ ਹੈ, ਪੰਜਾਹ ਸਾਲ ਨਿਭਾਉਣਾ ਹੈ ਜਾਂ ਸਾਰੀ ਉਮਰ ਨਿਭਾਉਣਾ ਹੈ, ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ। ਸਰੀਰ ਆਪਣੀ ਉਮਰ ਦੇ ਮੁਤਾਬਕ ਚਲਾ ਜਾਂਦਾ ਹੈ, ਰਿਸ਼ਤਿਆਂ ਦੀ ਉਮਰ ਤੁਹਾਡੇ ਹੱਥ ਦੇ ਅੰਦਰ ਹੈ। ਉਹਨਾਂ ਨੂੰ ਮਾਰਨਾ ਹੈ ਅੱਜ ਮਾਰ ਦਿਓ, ਉਹਨਾਂ ਨੂੰ ਜਿਉਂਦੇ ਰੱਖਣਾ ਹੈ ਤੇ ਆਪਣੇ ਜਿਉਂਦੇ ਰੱਖਣ ਤੱਕ, ਰਹਿਣ ਤੱਕ ਉਹਨਾਂ ਰਿਸ਼ਤਿਆਂ ਨੂੰ ਤੁਸੀਂ ਜਿਉਂਦਾ ਰੱਖ ਸਕਦੇ ਹੋ। ਸਮਾਜ ਦੇ ਅੰਦਰ ਚੱਲਦੇ ਹਾਂ ਚੱਲਦਿਆਂ ਕੁਝ ਰਿਸ਼ਤੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਮਤਲਬੀ ਰਿਸ਼ਤੇ। ਮਤਲਬ ਹੋਇਆ ਤੇ ਨੇੜਤਾ ਬਣਾ ਲਈ, ਮਤਲਬ ਗਿਆ ਤੇ ਤੂੰ ਕੌਣ ਤੇ ਮੈਂ ਕੌਣ। ਮਤਲਬ ਹੋਇਆ ਤੇ ਗੁਣਾ ਤਕਸੀਮ ਪਾ ਕੇ, ਵਲ ਫੇਰ ਕੱਢ ਕੇ ਕੋਲ ਆਣ ਕੇ ਬਹਿ ਜਾਣਾ, ਖੁਸ਼ਾਮਦ ਕਰਨੀ, ਬਟਰਿੰਗ ਕਰਨੀ, ਤੂੰ ਤੇ ਮੈਂ ਭਰਾ ਭਰਾ, ਤੇਰੀ ਮੇਰੀ ਸਾਂਝ ਰਲਦੀ ਏ, ਫਲਾਣੇ ਥਾਂ ਤੋਂ ਫਲਾਣੇ ਥਾਂ ਤੋਂ, ਗੁਣਾ ਤਕਸੀਮ ਕਰੀ ਜਾਣੀ ਤੇ ਰਿਸ਼ਤਿਆਂ ਦੀ ਨੇੜਤਾ ਬਣਾਉਣ ਦਾ ਯਤਨ ਕਰਨਾ। ਤੇ ਮਤਲਬ ਗਿਆ ਤੇ ਨੇੜੇ ਵਾਲਾ ਰਿਸ਼ਤਾ, ਮਤਲਬ ਨਿਕਲਿਆ ਨਿਕਲਿਆ ਤੇ ਨੇੜੇ ਤੋਂ ਨੇੜੇ ਵਾਲਾ ਰਿਸ਼ਤਾ ਕੌਣ ਮਾਮਾ, ਕੌਣ ਭਣੇਵਾਂ, ਕੌਣ ਸਾਲਾ, ਕੌਣ ਜੀਜਾ, ਕੌਣ ਭਰਾ, ਕੌਣ ਭੈਣ, ਕੌਣ ਮਾਂ ਪਿਓ ਤੇ ਕੌਣ ਧੀ ਪੁੱਤਰ। ਰਿਸ਼ਤਾ ਮਤਲਬ ਗਿਆ ਤੇ ਕਈਆਂ ਦਾ ਇਹ ਹੁੰਦਾ ਹੈ ਰਿਸ਼ਤਾ ਹੀ ਗਿਆ। ਅਗਰ ਉਹਨੂੰ ਬਾਅਦ ਵਿੱਚ ਕਿਧਰੇ ਕਾਲ ਕਰੋ, ਪਛਾਣਦਾ ਹੋਇਆ ਵੀ ਬੰਦਾ ਕਹਿ ਦਿੰਦਾ, ਅੱਛਾ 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 ਅੱਛਾ, ਫਲਾਣਾ ਸਿੰਘ ਬੋਲਦਾ ਹੈ, ਫਲਾਣਾ ਬੋਲਦਾ ਹੈ, ਅੱਛਾ ਬੜੇ ਲੰਮੇ ਸਮੇਂ ਬਾਅਦ ਕਾਲ ਆਈ। ਖੈਰ, ਰਿਸ਼ਤਿਆਂ ਦੀ ਉਮਰ ਤੁਹਾਡੇ ਆਪਣੇ ਹੱਥ ਵਿੱਚ ਹੈ, ਉਹਨੂੰ ਕਿੰਨਾ ਦੂਰੀ ਤੇ ਰੱਖਣਾ ਹੈ, ਕਿੰਨੀ ਨੇੜੇ ਰੱਖਣਾ ਹੈ। ਜਿਹੜੇ ਮਤਲਬੀ ਰਿਸ਼ਤੇ ਹੁੰਦੇ ਨੇ, ਕੋਈ ਬਹੁਤੇ ਪੁਖਤਾ ਰਿਸ਼ਤੇ ਨਹੀਂ ਹੁੰਦੇ। ਮਤਲਬੀ ਬੰਦਿਆਂ ਤੋਂ ਬਚ ਕੇ ਰਹੋ, ਮਤਲਬੀ ਰਿਸ਼ਤਿਆਂ ਤੋਂ ਬਚ ਕੇ ਰਹੋ। ਮਤਲਬੀ ਬੰਦਾ ਜਦੋਂ ਤੁਹਾਡੇ ਨਾਲ ਮਤਲਬ ਹੋਏਗਾ ਨਾ, ਉਦੋਂ ਬੜੀਆਂ ਵੱਡੀਆਂ ਵੱਡੀਆਂ ਆਣ ਕੇ ਡੀਂਗਾਂ ਮਾਰੇਗਾ, ਗੱਲਾਂ ਛੱਡੇਗਾ, ਅੱਧੀ ਰਾਤ ਆਵਾਜ਼ ਲੋੜ ਪਈ ਆਵਾਜ਼ ਦੇਈਂ, ਮੈਂ ਦੌੜਿਆ ਆਵਾਂਗਾ, ਪਾਣੀ ਨਹੀਂ ਪੀਵਾਂਗਾ, ਜੁੱਤੀ ਪੈਰੀਂ ਨਹੀਂ ਪਾਵਾਂਗਾ, ਬੜੀਆਂ ਗੱਲਾਂ ਕਰੇਗਾ। ਪਰ ਜਿਵੇਂ ਹੀ ਮਤਲਬ ਨਿਕਲਿਆ, ਮਾਮੂਲੀ ਜਿਹਾ ਕੰਮ ਕਹਿ ਕੇ ਵੇਖਿਓ, ਮਤਲਬੀ ਬੰਦੇ ਨੂੰ ਉਸੇ ਵਕਤ ਬਹਾਨੇ ਘੜਦਾ ਹੋਇਆ ਤੇ ਬਹਾਨੇ ਲਾਉਂਦਾ ਹੋਇਆ ਤੁਹਾਨੂੰ ਨਜ਼ਰ ਪਏਗਾ। ਮਤਲਬੀ ਰਿਸ਼ਤੇ, ਮਤਲਬ ਗਿਆ ਤੇ ਰਿਸ਼ਤਾ ਗਿਆ। ਕੁਝ ਰਿਸ਼ਤੇ ਹੁੰਦੇ ਨੇ ਸਫਰੀ ਰਿਸ਼ਤੇ। ਤੁਸੀਂ ਬੱਸ ਦੇ ਅੰਦਰ ਹੋ, ਟ੍ਰੇਨ ਦੇ ਅੰਦਰ ਹੋ, ਪਲੇਨ ਦੇ ਅੰਦਰ ਹੋ, ਕਿਧਰੇ ਜਾ ਰਹੇ ਹੋ, ਪੰਦਰਾਂ, ਸੋਲਾਂ, ਸਤਾਰਾਂ ਘੰਟੇ ਦਾ ਸਫ਼ਰ ਹੈ, ਨਾਲ ਦੀ ਸੀਟ ਤੇ ਬੈਠਾ ਹੋਇਆ ਪੈਸੇਂਜਰ, ਤੁਸੀਂ ਕੁਝ ਖਾਣ ਲੱਗੇ ਉਹਦੇ ਨਾਲ ਸ਼ੇਅਰ ਕਰ ਲਿਆ, ਉਹਨੇ ਤੁਹਾਡੇ ਨਾਲ ਸ਼ੇਅਰ ਕਰ ਲਿਆ, ਗੱਲਾਂ ਬਾਤਾਂ ਆਦਾਨ ਪ੍ਰਦਾਨ ਕੀਤੀਆਂ, ਸਾਂਝ ਹੋਈ, ਤੁਸੀਂ ਕਿੱਥੋਂ ਰਹਿਣ ਵਾਲੇ, ਮੈਂ ਕਿੱਥੋਂ ਦਾ ਰਹਿਣ ਵਾਲਾ, ਤੁਹਾਡਾ ਬਿਜ਼ਨਸ, ਮੇਰਾ ਬਿਜ਼ਨਸ, ਅਨੇਕ ਗੱਲਾਂ ਹੋਈਆਂ। ਉਹ ਰਿਸ਼ਤੇ ਕਦੀ ਕਦੀ ਇਸ ਤਰ੍ਹਾਂ ਦੇ ਬਣ ਜਾਂਦੇ ਨੇ ਵੀ ਉਤਰਨ ਲੱਗਿਆਂ ਇੱਕ ਦੂਜੇ ਦਾ ਫੋਨ ਨੰਬਰ, ਅਤਾ ਪਤਾ ਤੇ ਐਡਰੈਸ ਲੈ ਕੇ ਉਤਰਦੇ ਹੋ। ਤੇ ਕਦੇ ਕਦੇ ਉਹ ਵੀ ਇਸ ਤਰ੍ਹਾਂ ਹੁੰਦਾ ਹੈ ਵੀ ਜਿਵੇਂ ਏਅਰਪੋਰਟ ਆਇਆ, ਸਟੇਸ਼ਨ ਆਇਆ, ਬੱਸ ਅੱਡਾ ਆਇਆ, ਤੇ ਜਿਵੇਂ ਉਹ ਮੰਜ਼ਿਲ ਆਈ, ਟਿਕਾਣਾ ਆਇਆ, ਤਿਵੇਂ ਉਹ ਸਫਰੀ ਰਿਸ਼ਤੇ ਵਿਲੀਨ ਹੋ ਜਾਂਦੇ ਨੇ, ਨਾਲੋਂ ਨਾਲ ਟੁੱਟ ਜਾਂਦੇ ਨੇ। ਅੱਛਾ, ਤੂੰ ਆਪਣੇ ਰਾਹ ਤੇ ਮੈਂ ਆਪਣੇ ਰਾਹ। ਕੁਛ ਹੁੰਦੇ ਨੇ ਬਾਜ਼ਾਰੀ ਰਿਸ਼ਤੇ। ਐਗਜ਼ਾਮਪਲ, ਬਾਜ਼ਾਰ ਦੇ ਅੰਦਰੋਂ ਤੁਸੀਂ ਕਾਰ ਲੈਣੀ ਹੈ, ਘਰ ਲੈਣਾ ਹੈ, ਕੁਛ ਹੋਰ ਚੀਜ਼ ਲੈਣੀ ਹੈ, ਬਾਜ਼ਾਰ ਦੇ ਅੰਦਰ ਬੈਂਕ ਦੇ ਨਾਲ, ਮਾਰਕੀਟ ਦੇ ਨਾਲ, ਕੰਪਨੀ ਦੇ ਨਾਲ ਵਾਹ ਪਿਆ, ਦੋ, ਚਾਰ, ਪੰਜ, ਦਸ ਵਾਰੀ ਤੁਹਾਨੂੰ ਹੇਠ ਉੱਤੇ ਚੱਕਰ ਲਾਉਣੇ ਪਏ, ਗੇੜੀਆਂ ਕੱਢਣੀਆਂ ਪਈਆਂ, ਕਿਸੇ ਬੰਦੇ ਦੇ ਨਾਲ, ਸੇਲਜ਼ਮੈਨ ਦੇ ਨਾਲ, ਕਿਸੇ ਦੂਜੇ ਤੀਜੇ ਦੇ ਨਾਲ, ਬੈਂਕ ਇੰਪਲਾਈ ਦੇ ਨਾਲ, ਮੈਨੇਜਰ ਦੇ ਨਾਲ ਤੁਹਾਡੀ ਵਾਕਫੀਅਤ ਬਣ ਗਈ। ਤੁਹਾਨੂੰ ਐਵੇਂ ਲੱਗਦਾ ਹੈ ਵੀ ਦੋ ਦਿਨ ਚਾਰ ਦਿਨ ਬਹਿ ਕੇ ਇਕੱਠਿਆਂ ਚਾਹ ਪੀਤੀ, ਮੇਰੀ ਬੜੀ ਨੇੜਤਾ ਬਣ ਗਈ। ਪਰ ਜਿਵੇਂ ਹੀ ਲੋਨ ਅਪਰੂਵ ਹੋਇਆ, ਜਿਵੇਂ ਹੀ ਤੁਹਾਡਾ ਮਸਲਾ ਹੱਲ ਹੋਇਆ, ਤਿਵੇਂ ਉਹ ਕੌਣ ਤੇ ਮੈਂ ਕੌਣ। ਇਹ ਰਿਸ਼ਤਾ ਟੁੱਟ ਜਾਏ ਤੇ ਦੁਖਦਾਈ ਨਹੀਂ ਹੈ, ਇਹ ਇੱਥੋਂ ਤੱਕ ਸੀਮਤ ਰਹਿਣ ਤੇ ਦੁਖਦਾਈ ਨਹੀਂ ਹੈ। ਸਫਰੀ ਰਿਸ਼ਤਾ ਟੁੱਟ ਜਾਏ ਦੁਖਦਾਈ ਨਹੀਂ ਹੈ। ਦੁੱਖ ਉਦੋਂ ਮਿਲਦਾ ਹੈ ਜਿਨ੍ਹਾਂ ਦੇ ਨਾਲ ਬਲੱਡ ਦੀ ਸਾਂਝ ਹੁੰਦੀ, ਨਾਨਕਿਆਂ ਦੇ ਨਾਲ, ਸਹੁਰਿਆਂ ਦੇ ਨਾਲ ਤੇ ਜਾਂ ਦਾਦਕਿਆਂ ਦੇ ਨਾਲ। ਜਦੋਂ ਉੱਥੋਂ ਰਿਸ਼ਤਾ ਟੁੱਟਦਾ ਹੈ ਨਾ, ਉਦੋਂ ਬੜਾ ਦੁੱਖ ਹੁੰਦਾ। ਇਸ ਤੋਂ ਅੱਗੇ ਇਹ ਜਿਹੜੇ ਰਿਸ਼ਤੇ ਨਾ, ਇਹ ਰਿਸ਼ਤੇ ਬਹੁਤਾਤ ਦੇ ਅੰਦਰ ਟੁੱਟਦੇ ਕਿਉਂ ਨੇ? ਕਿਉਂਕਿ ਜਦੋਂ ਅਸੀਂ ਇੱਜ਼ਤ ਦੇ ਅੰਦਰ ਲੈਣ ਦੇਣ ਦੇ ਵਿੱਚ ਫਰਕ ਪਾਉਂਦੇ ਹਾਂ, ਅਸੀਂ ਇਹ ਸੋਚਦੇ ਹਾਂ ਵੀ ਮੈਨੂੰ ਤੇ ਇੱਜ਼ਤ ਮਿਲੇ, ਮੈਨੂੰ ਜੀ ਕਹਿ ਕੇ ਸਾਰੇ ਬੁਲਾਉਣ, ਪਰ ਮੈਂ ਕਿਸੇ ਨੂੰ ਜੀ ਕਹਿ ਕੇ ਨਾ ਬੁਲਾਵਾਂ। ਮੈਂ ਆਵਾਜ਼ ਮਾਰਾਂ ਤੇ ਈਗੋ ਦੇ ਅੰਦਰ, ਮੈਂ ਬੁਲਾਵਾਂ ਤੇ ਹੰਕਾਰ ਦੇ ਅੰਦਰ, ਓਏ ਕਹਿ ਕੇ ਬੁਲਾਵਾਂ, ਪਰ ਦੂਜਾ ਜਦੋਂ ਮਿਲੇ ਉਹ ਮੈਨੂੰ ਜੀ ਕਹਿ ਕੇ ਮਿਲੇ। ਕਿਉਂ ਬਈ? ਤੂੰ ਰਾਜਾ ਹੋਏਗਾ, ਤੂੰ ਅਮੀਰ ਹੋਏਗਾ, ਤੂੰ ਵੱਡਾ ਹੋਏਗਾ, ਤੂੰ ਜ਼ਮੀਨ ਜਾਇਦਾਦ ਦਾ ਮਾਲਕ ਹੋਏਗਾ, ਆਪਣੇ ਘਰ ਹੋਏਗਾ। ਤੂੰ ਮੋਦੀ ਖਾਨਾ ਥੋੜ੍ਹਾ ਚਲਾਇਆ ਵੀ ਜਿਹੜਾ ਦੂਜੇ ਰਿਸ਼ਤੇਦਾਰਾਂ ਨੂੰ ਦੇ ਕੇ ਆਉਣਾ ਹੈ ਜਾਂ ਦੂਜਿਆਂ ਦੀ ਵਕਤ ਸਿਰ ਹੈਲਪ ਕਰਨਾ ਹੈ। ਪਹਿਲੀ ਗੱਲ ਤੇ ਕਰਦਾ ਨਹੀਂ, ਜੇ ਕਰਦਾ ਹੋਏਗਾ ਤੇ ਤਾਂ ਵੀ ਅਹਿਸਾਨ ਦੀ ਪੰਡ ਬੰਨ੍ਹ ਕੇ ਉਹਨਾਂ ਦੇ ਸਿਰ ਤੇ ਰੱਖਦਾ ਹੋਏਗਾ ਕਿ ਮੈਂ ਔਖੇ ਵੇਲੇ ਤੇਰੇ ਕੰਮ ਆਇਆ। ਖੈਰ, ਇੱਧਰ ਨਾ ਤੁਰਾਂ। ਅਗਰ ਇੱਜ਼ਤ ਲੈਣੀ ਪਸੰਦ ਏ ਤੇ ਇੱਜ਼ਤ ਦੇਣ ਦੀ ਜਾਚ ਸਿੱਖੋ। ਅਗਰ ਜੀ ਕਹਾਉਣਾ ਪਸੰਦ ਏ ਤੇ ਜੀ ਕਹਿਣ ਦੀ ਆਪਣੀ ਲੁਤਰੋ ਨੂੰ, ਆਪਣੀ ਜ਼ਬਾਨ ਨੂੰ ਆਦਤ ਪਾਓ। ਖੈਰ, ਇੱਜ਼ਤ ਲੈਣ ਦੇਣ ਦੇ ਅੰਦਰ ਜਿੱਥੇ ਫਰਕ ਪਿਆ, ਫਿਰ ਮਾੜੇ ਤੋਂ ਮਾੜਾ ਰਿਸ਼ਤੇਦਾਰ ਵੀ ਸੋਚਦਾ ਵੀ ਠੀਕ ਹੈ ਭਰਾ, ਤੂੰ ਆਪਣੇ ਘਰ ਵੱਡਾ ਹੋਏਗਾ, ਜੇ ਤੂੰ ਮੇਰੀ ਚਾਰ ਸ਼ਰੀਕਾਂ ਦੇ ਅੰਦਰ, ਰਿਸ਼ਤੇਦਾਰਾਂ ਦੇ ਅੰਦਰ ਬਹਿ ਕੇ ਤੋਹੀਨ ਕਰਨੀ ਹੈ ਤੇ ਮੇਰੇ ਤੋਂ ਨਹੀਂ ਕਰਵਾਈ ਜਾਂਦੀ। ਤੂੰ ਚੰਗਾ ਹੋਏਗਾ ਜਾਂ ਮੰਦਾ ਹੋਏਗਾ, ਆਪਣੇ ਘਰ ਹੋਏਗਾ। ਰਿਸ਼ਤੇ ਬਹੁਤ ਇਸ ਤਰ੍ਹਾਂ ਟੁੱਟ ਜਾਂਦੇ ਨੇ। ਨੰਬਰ ਦੋ ਦੇ ਉੱਤੇ ਬਹੁਤ ਸਾਰੇ ਰਿਸ਼ਤੇ ਨਾ ਵਿਹਾਰ ਕਰਕੇ ਟੁੱਟ ਜਾਂਦੇ ਨੇ। ਬੰਦੇ ਨੂੰ ਲੋੜ ਪੈਂਦੀ ਹੈ, ਐਸਾ ਕੋਈ ਨਹੀਂ ਹੈ ਜਿਹਦਾ ਲੈਣ ਦੇਣ ਨਾ ਚੱਲਦਾ ਹੋਵੇ। ਦੇਸ਼ਾਂ ਦਾ ਚੱਲਦਾ ਹੈ, ਕੌਮਾਂ ਦਾ ਚੱਲਦਾ ਹੈ, ਬਿਜ਼ਨਸਮੈਨਾਂ ਦਾ ਚੱਲਦਾ ਹੈ, ਵੱਡਿਆਂ ਦਾ ਚੱਲਦਾ ਹੈ, ਛੋਟਿਆਂ ਦਾ ਚੱਲਦਾ ਹੈ, ਸਭ ਦਾ ਚੱਲਦਾ ਹੈ। ਪਰ ਜੇ ਤੇ ਤੁਹਾਡਾ ਵਿਹਾਰ ਸੁਥਰਾ ਹੈ ਤਾਂ ਤੇ ਕੋਈ ਗੱਲ ਨਹੀਂ, ਵੱਡੇ ਤੋਂ ਵੱਡਾ ਵੀ ਲੈਣ ਦੇਣ ਚੱਲਦਾ ਹੈ ਤੇ ਛੋਟੇ ਤੋਂ ਛੋਟਾ ਵੀ ਚੱਲਦਾ ਹੈ। ਪਰ ਕਦੀ ਕਦੀ ਇੱਦਾਂ ਹੁੰਦਾ ਹੈ ਵੀ ਲੈਣ ਵਾਰੀ ਤੇ ਬੰਦਾ ਆਪਣੇ ਆਪ ਨੂੰ ਇੱਦਾਂ ਸਾਹਮਣੇ ਪੇਸ਼ ਕਰਦਾ ਹੈ ਕਿ ਮੇਰੇ ਵਰਗਾ ਚੰਗਾ, ਮੇਰੇ ਵਰਗਾ ਸੱਚਾ, ਮੇਰੇ ਵਰਗਾ ਵਿਹਾਰੀ ਬੰਦਾ ਦੁਨੀਆ ਦੇ ਉੱਤੇ ਤੈਨੂੰ ਦੂਜਾ ਮਿਲਣਾ ਹੀ ਨਹੀਂ। ਪਰ ਜਦੋਂ ਦੇਣ ਦੀ ਵਾਰੀ ਆਉਂਦੀ ਹੈ ਉਦੋਂ ਛਿਪਣ ਦੀ ਕੋਸ਼ਿਸ਼ ਕਰਦਾ ਹੈ। ਦਰਵਾਜ਼ਾ ਖੜਕਾਈਏ ਤੇ ਕਿਸੇ ਬੱਚੇ ਨੂੰ ਅੱਗੇ ਕਹਿ ਦੇਗਾ ਵੀ ਡੈਡੀ ਘਰ ਨਹੀਂ ਗਏ, ਉਹਨੂੰ ਕਹੇ ਜਾ ਕੇ ਅੰਕਲ ਨੂੰ ਵੀ ਡੈਡੀ ਘਰ ਨਹੀਂ ਗਏ। ਉਦੋਂ ਮੂੰਹ ਛੁਪਾਉਂਦਾ ਫਿਰਦਾ ਹੈ ਜਾਂ ਕਹੇਗਾ ਮੈਂ ਮਰ ਤੇ ਨਹੀਂ ਚੱਲਿਆ, ਮੈਂ ਤੁਰ ਤੇ ਨਹੀਂ ਚੱਲਿਆ, ਮੈਂ ਭੱਜ ਤੇ ਨਹੀਂ ਚੱਲਿਆ, ਮੈਂ ਦੇ ਦਿਆਂਗਾ, ਮੈਂ ਅੱਜ ਦੇਣਾ, ਮੈਂ ਕੱਲ੍ਹ ਦੇਣਾ। ਇਕਰਾਰ ਕਰ ਕਰਕੇ ਅਗਲੇ ਦੀ ਜੁੱਤੀ ਘਸਣ ਤੱਕ ਲਿਆ ਦਿੰਦਾ ਹੈ। ਕਈ ਰਿਸ਼ਤੇ ਟੁੱਟਦੇ ਨੇ ਤੁਹਾਡੇ ਵਿਹਾਰ ਕਰਕੇ। ਚੰਗਾ ਵਿਹਾਰ ਰੱਖੋ ਇੱਜ਼ਤ ਦੇ ਅੰਦਰ। ਜੇ ਇੱਜ਼ਤ ਚਾਹੁੰਦੇ ਹੋ ਤਾਂ ਲੈਣ ਦੇਣ ਦਾ ਬਰਾਬਰ ਦਾ ਹੱਕਦਾਰ ਆਪਣੇ ਆਪ ਨੂੰ ਰੱਖੋ, ਦੂਜੇ ਨੂੰ ਰੱਖੋ, ਵਿਹਾਰ ਚੰਗਾ ਰੱਖੋ। ਇੱਕ ਨੁਕਤਾ ਹੋਰ ਹੈ, ਜਦੋਂ ਤੁਸੀਂ ਕਿਧਰੇ ਚਾਰ ਸੱਜਣ ਭੈਣ ਭਰਾ ਰਲ ਕੇ ਬਹਿੰਦੇ ਆ, ਕਿਸੇ ਦੀ ਤੋਹੀਨ ਨਾ ਕਰਿਆ ਕਰੋ, ਕਿਸੇ ਦੀ ਬੇਇੱਜ਼ਤੀ ਕਰਨ ਦਾ ਯਤਨ ਨਾ ਕਰਿਆ ਕਰੋ, ਕਿਸੇ ਦੂਜੇ ਨੂੰ ਡੀਗ੍ਰੇਡ ਕਰਨ ਦਾ ਯਤਨ ਨਾ ਕਰਿਆ ਕਰੋ। ਤੇਰੀ ਕਮੀਜ਼ ਚੰਗੀ ਨਹੀਂ, ਪੈਂਟ ਚੰਗੀ ਨਹੀਂ, ਸਪੈਕਸ ਚੰਗੇ ਨਹੀਂ, ਪੱਗ ਚੰਗੀ ਨਹੀਂ, ਜੁੱਤੀ ਚੰਗੀ ਨਹੀਂ, ਜਾਂ ਤੇਰਾ ਕਾਰੋਬਾਰ ਛੋਟਾ ਹੈ, ਤੇਰੀ ਦੁਕਾਨ ਮੇਰੇ ਤੋਂ ਘੱਟ ਚੱਲਦੀ ਹੈ। ਮੈਂ ਦੁਬਾਰਾ ਰਿਪੀਟ ਕਰਦਾ ਭਰਾ, ਤੇਰੀ ਚੱਲਣੀ ਚਾਹੀਦੀ ਹੈ, ਪਰ ਮੁਬਾਰਕ ਹੈ ਤੈਨੂੰ, ਤੂੰ ਹੋਰ ਤਰੱਕੀਆਂ ਕਰ।
ਪਰ ਤੂੰ ਇਹ ਠੇਕਾ ਥੋੜ੍ਹਾ ਲੈ ਲਿਆ ਵੀ ਜਿੱਥੇ ਚਾਰ ਲੋਕਾਂ ਨੇ ਇਕੱਠਿਆ ਹੋਣਾ ਤੂੰ ਦੂਜੇ ਦੀ ਬੇਇੱਜ਼ਤੀ ਕਰੇ, ਤੋਹੀਨ ਕਰੇਗਾ। ਕਿਸੇ ਦੀ ਤੋਹੀਨ ਕਰਨੀ ਬੰਦ ਕਰੋ। ਤੋਹੀਨ ਕਰੋਗੇ ਤੇ ਰਿਸ਼ਤਿਆਂ ਦੇ ਅੰਦਰ ਦੂਰੀ ਬਣੇਗੀ। ਤੁਸੀਂ ਹੋਵੋਗੇ ਆਪਣੇ ਥਾਂ ਤੇ ਕੁਛ ਵੀ ਹੋਵੋਗੇ, ਦੂਜਾ ਆਪਣੇ ਘਰ ਦਾ ਰਾਜਾ ਹੈ, ਤੂੰ ਆਪਣੇ ਘਰ ਦਾ ਰਾਜਾ ਹੈ। ਖੈਰ, ਇਸ ਤੋਂ ਅੱਗੇ ਕਈ ਰਿਸ਼ਤੇ ਇਸ ਗੱਲੋਂ ਵੀ ਟੁੱਟ ਜਾਂਦੇ ਨੇ ਵੀ ਜਦੋਂ ਤੁਸੀਂ ਦੋ ਜਣੇ ਬਰਾਬਰ ਚੱਲ ਰਹੇ ਹੋ ਤੇ ਤੁਸੀਂ ਨਿਕਲ ਗਏ ਅੱਗੇ। ਹੁਣ ਤੁਸੀਂ ਅੱਗੇ ਨਿਕਲੇ, ਤੁਹਾਡੀ ਆਪਣੀ ਮਿਹਨਤ ਹੈ, ਤੁਹਾਡਾ ਇਨਵੈਸਟ ਕਰਨ ਦਾ ਢੰਗ ਹੈ, ਤੁਹਾਡੀ ਆਪਣੀ ਸੋਚ ਹੈ, ਸੋਚਣ ਦਾ ਨਜ਼ਰੀਆ ਹੈ, ਤੁਹਾਡੇ ਕੰਮ ਕਰਨ ਦਾ ਆਪਣਾ ਤੌਰ ਤਰੀਕਾ ਹੈ। ਪਰ ਜਦੋਂ ਤੁਸੀਂ ਦੂਜੇ ਨਾਲੋਂ ਅੱਗੇ ਨਿਕਲੇ, ਹੁਣ ਦੂਜਾ ਮਿਹਨਤ ਕਸ਼ ਨਹੀਂ ਹੈ, ਦੂਜੇ ਨੂੰ ਇਨਵੈਸਟ ਕਰਨੀ ਨਹੀਂ ਆਉਂਦੀ, ਦੂਜੇ ਨੂੰ ਪੈਸਾ ਖਰਚ ਕਰਨ ਦਾ ਤਰੀਕਾ ਨਹੀਂ ਆਉਂਦਾ, ਤੁਸੀਂ ਉਹਦੇ ਨਾਲੋਂ ਅੱਗੇ ਨਿਕਲ ਗਏ। ਤੇ ਕਦੇ-ਕਦੇ ਇਹ ਵੀ ਹੁੰਦਾ ਹੈ ਵੀ ਜਦੋਂ ਤੁਸੀਂ ਅੱਗੇ ਨਿਕਲਦੇ ਹੋ ਤੇ ਪਿੱਛੇ ਰਹਿ ਚੁੱਕਾ ਤੁਹਾਡਾ ਰਿਸ਼ਤੇਦਾਰ, ਸੱਜਣ, ਮਿੱਤਰ, ਭੈਣ, ਭਰਾ, ਉਹਨੂੰ ਜਦੋਂ ਕੋਈ ਬਹਾਨਾ ਨਹੀਂ ਮਿਲਦਾ ਤੇ ਉਹ ਤੁਹਾਡੀ ਆਲੋਚਨਾ ਸ਼ੁਰੂ ਕਰ ਦਿੰਦਾ ਹੈ, ਤੁਹਾਡਾ ਆਲੋਚਕ ਬਣ ਜਾਂਦਾ ਹੈ। ਇਹ ਬੰਦਾ ਚੰਗਾ ਨਹੀਂ, ਇਹਨੇ ਇੱਦਾਂ ਕੀਤਾ, ਇਹਨੇ ਉੱਦਾਂ ਕੀਤਾ, ਫਜ਼ੂਲ ਦੀਆਂ ਵਿਅਰਥ ਦੀਆਂ ਗੱਲਾਂ ਬਣਾ ਬਣਾ ਕੇ ਤੁਹਾਡੇ ਨਾਲੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਰਿਸ਼ਤਿਆਂ ਦੇ ਅੰਦਰ ਨੇੜਤਾ ਰਹੇਗੀ, ਕਿਸੇ ਕੋਲ ਬਹੋਗੇ, ਕਿਸੇ ਕੋਲ ਖਲੋਵੋਗੇ, ਤੁਹਾਡੀ ਟੈਨਸ਼ਨ ਰਿਲੀਜ਼ ਹੋਏਗੀ, ਮਨ ਦੀ ਗੱਲ ਖੋਲ੍ਹੋਗੇ। ਪਰ ਸਾਰਿਆਂ ਕੋਲ ਮਨ ਦੀ ਗੰਢ ਨਾ ਖੋਲ੍ਹਿਓ, ਇਹ ਮੈਂ ਇੱਕ ਵੀਡੀਓ ਅੱਡ ਤੋਂ ਬਣਾਵਾਂਗਾ। ਹਰ ਬੰਦੇ ਦੇ ਕੋਲ ਆਪਣੇ ਅੰਦਰ ਦੀ ਕਿਤਾਬ ਖੋਲ੍ਹ ਕੇ ਨਾ ਰੱਖਿਆ ਕਰੋ, ਖੁੱਲ੍ਹਾ ਆਪਣੇ ਆਪ ਨੂੰ ਨਾ ਛੱਡਿਆ ਕਰੋ। ਵੇਖੋ ਕਿ ਤੁਹਾਡੀ ਖੁੱਲ੍ਹੀ ਕਿਤਾਬ ਨੂੰ ਪੜ੍ਹ ਕੇ ਉਹਦੇ ਉੱਤੇ ਪਰਦਾ ਬਣਾਉਣਾ ਕੌਣ ਜਾਣਦਾ ਹੈ ਤੇ ਭੰਡਣ ਦੀ ਆਦਤ ਕਿਹਦੀ ਹੈ। ਕਈਆਂ ਦੀ ਆਦਤ ਹੁੰਦੀ ਹੈ ਵੀ ਗੱਲ ਇੰਨੀ ਹੁੰਦੀ ਹੈ, ਪਿੰਡ ਸ਼ਹਿਰ ਦੇ ਅੰਦਰ ਛੱਜ ਦੇ ਅੰਦਰ ਪਾ ਕੇ ਇੰਨਾ ਵੱਡਾ ਰੂਪ ਬਣਾ ਕੇ ਭੰਡ ਦਿੰਦੇ ਨੇ ਵੀ ਤੁਹਾਨੂੰ ਬਹਿਣ ਜੋਗਿਆਂ ਨਹੀਂ ਛੱਡਦੇ ਛੱਡਦੇ। ਤੋ ਖੈਰ, ਜਦੋਂ ਰਿਸ਼ਤਿਆਂ ਦੇ ਅੰਦਰ, ਮਿੱਤਰਤਾ ਦੇ ਅੰਦਰ ਨੇੜਤਾ ਰਹੇਗੀ, ਕਿਸੇ ਕੋਲ ਗੱਲ ਖੋਲ੍ਹੋਗੇ, ਬਹੋਗੇ, ਹੱਸੋਗੇ, ਖੇਡੋਗੇ, ਘੜੀ ਦੀ ਘੜੀ ਗੱਲਾਂ ਬਾਤਾਂ ਇੱਧਰ ਉੱਧਰ ਦੀਆਂ ਕਰੋਗੇ, ਆਪਣੇ ਬਿਜ਼ਨਸ ਵਿੱਚੋਂ ਮਨ ਨੂੰ ਬਾਹਰ ਕੱਢੋਗੇ, ਟੈਨਸ਼ਨ ਵਿੱਚੋਂ ਬਾਹਰ ਕੱਢੋਗੇ, ਤੁਹਾਡੀ ਟੈਨਸ਼ਨ ਰਿਲੀਜ਼ ਹੋਏਗੀ। ਇਹ ਬਹੁਤ ਵੱਡੀ ਇੱਕ ਮੈਡੀਸਨ ਹੈ, ਬਹੁਤ ਵੱਡੀ ਇੱਕ ਦਵਾਈ ਹੈ, ਜਿਹੜੀ ਦਵਾਈ ਅੱਜ ਦੇ ਲੋਕਾਂ ਕੋਲੋਂ ਗਵਾਚਦੀ ਜਾ ਰਹੀ ਹੈ ਤੇ ਗਵਾਚਣ ਕਰਕੇ ਪਾਗਲਪਨ ਵੱਧਦਾ ਜਾ ਰਿਹਾ ਹੈ, ਡਿਪਰੈਸ਼ਨ ਵੱਧਦੀ ਜਾ ਰਹੀ ਹੈ, ਰੋਗ ਤੇ ਸੋਗ ਇਹ ਵੀ ਵੱਧਦੇ ਜਾ ਰਹੇ ਨੇ। ਤੋ ਖੈਰ, ਰਿਸ਼ਤਿਆਂ ਦੇ ਅੰਦਰ ਨੇੜਤਾ ਬਣਾ ਕੇ ਰੱਖੋ। ਕਿਵੇਂ ਬਣਾਉਣੀ ਹੈ ਉਹ ਮੈਂ ਤੁਹਾਡੇ ਸਾਹਮਣੇ ਰੱਖ ਚੁੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।